ਮੁੱਖ ਮੰਤਰੀ ਭਗਵੰਤ ਮਾਨ ਹੋਰੀ ਚੰਡੀਗੜ੍ਹ ਤੋਂ ਜਦੋਂ ਪਟਿਆਲੇ ਨੂੰ ਤੁਰੇ ਤਾਂ ਰਾਜਪੁਰੇ ਜਾ ਕੇ ਗੱਡੀਆਂ ਇੱਕ ਪੰਪ ਤੇ ਲਵਾ ਲਈਆਂ ਤੇ ਅਗਲਿਆਂ ਨੇ ਚਲੋ ਵਰਤਣਾ ਹੋਊਗਾ ਬਾਥਰੂਮ ਭਾਈ। ਜਦੋਂ ਕਹਿੰਦੇ ਉਹਨਾਂ ਦਾ ਅਮਲਾ ਫਾਲਾ, ਜਿਹੜੇ ਉਹ ਸਿਕਿਉਰਿਟੀ ਗਾਰਡ ਹੁੰਦੇ ਨੇ, ਉਹ ਪਖਾਨਾ ਚੈੱਕ ਕਰਨ ਗਏ, ਕਹਿੰਦੇ ਜੀ ਬਹੁਤ ਗੰਦਾ ਹੈ। ਚਲੋ ਜੀ, ਗੱਡੀਆਂ ਅੱਗੇ ਤੋਰ ਲੀਆਂ, ਅਗਲੇ ਪੰਪ ਤੇ ਜਾ ਕੇ ਫੇਰ ਬ੍ਰੇਕ ਮਾਰ ਲਈ ਵੀ ਕਾਹਲੀ ਦਾ ਵੀ ਕੰਮ ਹੁੰਦਾ, ਹੁਣ ਕੀ ਕਰੀਏ। ਸੋ ਸਰਦੀਆਂ 'ਚ ਵੈਸੇ, ਸੋ ਗੱਡੀ ਕਹਿੰਦੇ ਅਗਲੇ ਪੰਪ ਤੇ ਰੋਕ ਲਈ। ਜਦੋਂ ਅਗਲੇ ਪੰਪ ਤੇ ਰੋਕੀ ਤਾਂ ਉੱਥੇ ਜੀ ਕਹਿੰਦੇ ਪਖਾਨੇ ਤਾਂ ਹੈਗੇ ਸੀ ਪਰ ਤਾਲਾ ਲੱਗਿਆ ਸੀ। ਫਿਰ ਕਰਿੰਦਾ ਲੱਭਣਾ ਪਿਆ ਕਿ ਉਹ ਚਾਬੀ ਨਾਲ ਲਈ ਫਿਰਦਾ ਕਹਿੰਦੇ। ਹੁਣ ਇਸ ਘਟਨਾ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਡੀਸੀ ਨੂੰ ਹਦਾਇਤ ਕੀਤੀ, ਉੱਥੇ ਦੇ ਲੋਕਲ ਡੀਸੀ ਦੇ ਧਿਆਨ ਚ ਲਿਆਂਦਾ ਮਾਮਲਾ। ਉਹ ਤੋਂ ਬਾਅਦ ਚੀਫ ਸੈਕਟਰੀ ਦੀ ਡਿਊਟੀ ਲਾ ਦਿੱਤੀ। ਚੀਫ ਸੈਕਟਰੀ ਨੂੰ ਕਿਹਾ ਕਿ ਪੰਜਾਬ ਦੇ ਸਾਰੇ ਡਿਪਟੀ ਕਮਿਸ਼ਨਰ ਕੋਲੋਂ ਹਦਾਇਤ ਕਰੋ ਕਿ ਤੁਰੰਤ ਨੈਸ਼ਨਲ ਹਾਈਵੇ ਤੇ, ਸਟੇਟ ਹਾਈਵੇ ਤੇ, ਜਿੱਥੇ ਵੀ ਆਪਣਾ ਕੋਈ ਪੈਟਰੋਲ ਪੰਪ ਹੈਗਾ, ਉਹਨਾਂ ਪੰਪਾਂ ਦੀ ਜਾਂਚ ਕਰਾਓ। ਜੇਕਰ ਕੋਈ ਕਮੀ ਹੈ, ਚਾਹੇ ਪੀਣ ਵਾਲੇ ਪਾਣੀ ਦੀ, ਚਾਹੇ ਪਖਾਨਿਆਂ ਦੀ, ਚਾਹੇ ਕਾਸੇ ਦੀ, ਉਹਨਾਂ ਨੂੰ ਦਰੁਸਤ।